ਦੀਦੀ ਪਤਾ ਨਹੀਂ ਹੁਣ ਘਰ ਆ ਕਿ ਨਹੀਂ ਆ। ਮੈਂ ਤਾਂ ਸੈਰ ਕਰਨ ਚੱਲੀ ਹਾਂ ਤੇ ਚੱਲ ਮੈਂ ਵੇਖ ਹੀ ਜਾਨੀ ਆ, ਉਹਨਾਂ ਨੂੰ ਪੁੱਛ ਹੀ ਲੈਨੀ ਆ ਕਿ ਸਿਲਾਈ ਸਿਖਾ ਦੇਣਗੇ ਮੈਨੂੰ। ਵੈਸੇ ਤਾਂ ਉਹਨਾਂ ਘਰੇ ਟੈਲਾਂ ਟੂਲਾਂ ਦਾ ਖਲਾਰਾ ਇੰਨਾ ਪਿਆ ਵਾ, ਲੱਗਦਾ ਟੈਲਾਂ ਲਵਾਉਣ ਡੇ, ਪਰ ਫਿਰ ਵੀ ਪੁੱਛ ਲੈਨੀ ਆ, ਜੇ ਟਾਈਮ ਕੱਢ ਕੇ ਚੱਲ ਮੈਨੂੰ ਸਿਖਾ ਦੇਣਗੇ। ਇੱਧਰ ਜੇ।
ਰਮਨ, ਮੈਂ ਅੰਦਰ ਆ, ਮੈਂ ਆ ਗਈ, ਤੂੰ ਬਹਿ ਜਾ ਇੱਥੇ ਬੈੱਡ ਤੇ।
ਚਲੋ ਠੀਕ ਜੇ ਦੀਦੀ।
ਬਹਿ ਜਾ, ਮੈਂ ਆ ਗਈ ਓ।
ਘਰ ਤੇ ਵਾਹਵਾ ਸੋਹਣਾ ਬਣ ਗਿਆ ਨਾ, ਟਾਈਲਾਂ ਵਗੈਰਾ ਵਧੀਆ ਲਾਈਆਂ, ਮਹਿੰਗੀਆਂ ਲੱਗਦੀਆਂ ਵਾ, ਹੈ ਤਾਂ ਬਹੁਤ ਸੋਹਣੀਆਂ ਲੱਗਣ ਡੀਆਂ। ਖਲਾਰਾ ਵਾਧੂ ਪਿਆ ਵਾ, ਪਤਾ ਨਹੀਂ ਹੁਣ ਹਾਮੀ ਭਰਦੀ ਹੋ ਕਿ ਨਹੀਂ ਭਰਦੀ ਹੈ ਕਿ ਦੀਦੀ। ਪੁੱਛ ਕੇ ਵੇਖਨੀ ਆ, ਜੇ ਹਾਮੀ ਭਰ ਦੇਗੀ ਮੈਂ ਸਿਖਾ ਦਿੰਨੀ ਆ। ਚਲ ਭਲਾ ਹੀ ਆ, ਮੇਰਾ ਵੀ ਥੋੜਾ ਬਹੁਤਾ ਹੱਥ ਖੁੱਲ ਜੂਗਾ ਤੇ ਚੱਲ ਕਮਾਈ ਜੀ ਥੋੜੀ ਬਹੁਤੀ ਆ, ਉਹ ਗੱਲ ਕਿ ਘਰ ਦਾ ਹੀ ਖਰਚਾ ਕੱਢ ਲੂੰਗੀ।
ਹਾਂ ਰਮਨ, ਕੀ ਹਾਲ ਈ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਸ਼ੁਕਰ ਹੈ ਤੂੰ ਵੀ ਕਿਤੇ ਸਾਡੇ ਘਰ ਆਈ ਆ। ਹਾਂ। ਪਾਣੀ ਲਿਆਵਾਂ?
ਹੋਰ ਮੈਂ ਨਹੀਂ ਨਹੀਂ, ਪਾਣੀ ਨਹੀਂ ਪੀਣਾ, ਮੈਂ ਇਧਰੋਂ ਸੈਰ ਕਰਨ ਦੀ ਤੇ ਮੈਂ ਕਿਹਾ ਚੱਲ ਮੈਂ ਦੀਦੀ ਕੋਲ ਹੋ ਜਾਨੀ ਆ।
ਅੱਛਾ ਅੱਛਾ।
ਹਾਂਜੀ।
ਹੋਰ ਸੁਣਾ ਫਿਰ।
ਚੱਲ ਟਾਈਲਾਂ ਲੱਗਣ ਦੀਆਂ, ਮਿਸਤਰੀ ਲੱਗੇ।
ਆਹੋ ਰਮਨ, ਟੈਲਾਂ ਲੱਗਣ ਡੀਆਂ ਈ ਓ ਤੇ ਤੈਨੂੰ ਪਤਾ ਖਲਾਰਾ ਵੀ ਬੜਾ ਪਿਆ ਈ ਓ।
ਟਾਈਲਾਂ ਹੈ ਵੀ ਬੜੀਆਂ ਸੋਹਣੀਆਂ।
ਆਹੋ ਸੋਹਣੀਆਂ, ਪਰ ਪੈਸੇ ਵੀ ਬੜੇ ਸੋਹਣੇ ਹੀ ਆਉਣਾ।
ਉਹ ਤੇ ਫਿਰ ਇੱਕ ਵਾਰ ਲੱਗਦਾ ਹੀ ਆ ਖਰਚਾ।
ਆਹੋ, ਤੈਨੂੰ ਪਤਾ ਪੈਸੇ ਵੀ ਬੜੇ ਹੈਗੇ ਆ ਨਾ ਜ਼ਿਆਦਾ।
ਆ ਇੱਕ ਵਾਰ ਖਰਚਾ ਲੱਗ ਜੇ ਤੇ ਬਾਅਦ ਚ ਚੱਲ ਟਾਈਮ ਪੈ ਜਾਂਦਾ ਵਧੀਆ।
ਆਹ ਇਹ ਤੇ ਹੈ ਹੀ ਆ, ਸੌਖਾ ਹੋ ਜਾਂਦਾ ਥੋੜਾ ਟਾਈਮ ਪਾ ਜਾਂਦਾ, ਸਹੀ ਗੱਲ ਆ। ਗੱਲ ਇਹ ਹੁੰਦੀ ਆ ਵੀ ਕਿਹੜੀ ਚੀਜ਼ ਬਾਰ-ਬਾਰ ਲਾਉਣੀ ਹੈ, ਇੱਕੋ ਵਾਰੀ ਲਾਉਣੀ ਹੁੰਦੀ ਆ। ਤੇ ਇਹ ਆ ਕਿ ਚੱਲ ਮਸਾ ਵਧੀਆ ਲੱਗ ਜੇ ਤੇ ਵਧੀਆ ਹੋ ਜਾਂਦਾ।
ਹਾਂ ਇਹ ਤੇ ਹੈ।
ਅੱਛਾ, ਹੋਰ ਸੁਣਾ ਤੂੰ ਕਿੱਦਾਂ?
ਅਸੀਂ ਵਧੀਆ, ਠੀਕ ਠਾਕ ਵਧੀਆ। ਮੈਂ ਨਾ ਕੰਮ ਹੀ ਤੁਹਾਡੇ ਵੱਲ ਥੋੜਾ ਜਿਹਾ।
ਹਾਂਜੀ, ਦੱਸੋ।
ਕਰ ਦਿਓ ਹੁਣ।
ਹਾਂ ਜ਼ਰੂਰ, ਜੇ ਕਰਨ ਵਾਲਾ ਹੋਊਗਾ ਤੇ ਜ਼ਰੂਰ ਕਰੋ, ਤੈਨੂੰ ਪਤਾ ਹੀ ਆ ਮੈਂ ਕਦੇ ਨਾ ਨਹੀਂ ਕੀਤੀ।
ਉਹ ਤਾਂ ਹੀ ਤਾਂ ਮੈਂ ਉਮੀਦ ਨਾਲ ਆਈ ਆ ਕਿ ਦੀਦੀ ਨਾ ਨਹੀਂ ਕਰਦੇ ਹੈਗੇ।
ਹਾਂ ਜ਼ਰੂਰ, ਜੇ ਕਰਨ ਵਾਲਾ ਤਾਂ ਜ਼ਰੂਰ।
ਮੈਂ ਕਿਹਾ ਮੈਨੂੰ ਸਿਖਲਾਈ ਸਿਖਾ ਦਿਓ।
ਅਹ ਸਿਲਾਈ?
ਹਾਂਜੀ।
ਰਮਨ, ਸਿਲਾਈ ਤੇ ਮੈਂ ਤੈਨੂੰ ਸਿਖਾ ਦਿੰਦੀ, ਪਰ ਗੱਲ ਏਦਾਂ ਹੀ ਆ ਵੀ ਖਲਾਰੇ ਬੜੇ ਪਏ ਈ, ਮਿਸਤਰੀ ਲੱਗੇ ਆ ਤੇ ਤੈਨੂੰ ਪਤਾ ਬੜਾ ਹੀ ਖਲਾਰਾ ਖਿਲਰਿਆ ਈ ਤੇ ਕੀ ਕਰਾਂ।
ਚਲੋ ਵੇਖ ਲਓ, ਹਾਂ ਟਾਈਮ ਕੱਢ ਕੇ ਚੱਲ ਮੈਨੂੰ ਸਿਖਾ ਦੋਗੇ ਸਟਿਚਿੰਗ ਦੇ, ਚੱਲ ਮੈਨੂੰ ਸੌਖਾ ਹੋ ਜਾਊਗਾ ਥੋੜਾ ਬਹੁਤਾ।
ਮੈਂ ਤੁਹਾਨੂੰ ਦੱਸਣ ਡਈ ਆ ਵੀ ਆਵੇ ਹੁਣੇ ਹੁਣੇ ਨਾ ਅਜੇ ਆਈ ਹਾਂ, ਆ ਕੇ ਤੇਰੇ ਘਰ ਵੜੀ ਹੁਣ ਟੈਲਾਂ ਥੋੜੀਆਂ ਲਿਆਉਣ ਵਾਲੀਆਂ ਸੀ ਹੋਰ, ਤੇ ਮਿਸਤਰੀ ਆਂਦੇ ਹੋਰ ਲਿਆ ਦਿਓ। ਕਦੀ ਬਸ ਏਦਾਂ ਹੀ ਜਦੋਂ ਤੈਨੂੰ ਪਤਾ ਮਿਸਤਰੀ ਲੱਗੇ ਹੁਣ ਭਜਾਈ ਫਿਰਦੇ ਆ, ਕਦੀ ਐ ਨੂੰ ਭਜਾਉਂਦੇ, ਕਦੀ ਐ ਨੂੰ ਭਜਾਉਂਦੇ ਆ।
ਉਹ ਤੇ ਮੈਂ ਸਮਝਦੀ ਹਾਂ ਕਿ ਮਿਸਤਰੀ ਲੱਗਿਆ, ਚੱਲ ਥੋੜਾ ਟਾਈਮ ਕੱਢ ਕੇ ਚੱਲ ਦੱਸ ਦਿਆ ਕਰੋ, ਤੁਹਾਡੇ ਲਾਗੇ ਚੱਲ ਮੈਂ ਵੀ ਬਹਿ ਕੇ ਤੇ ਕੱਟ ਕੁੱਟ ਲਿਆ ਕਰਾਂਗੀ।
ਤੂੰ ਰੁਕ ਜਾ ਮਹੀਨਾ ਕੁ, ਫਿਰ ਸਿਖਾ ਦਾਂਗੀ।
ਨਹੀਂ ਨਹੀਂ, ਚੱਲ ਮੇਰਾ ਤੇ ਹੁਣ ਟਾਈਮ ਆ, ਬਾਅਦ ਚੋਂ ਹੋਰ ਜ਼ਿਆਦਾ ਸਿਆਲੀ ਦਿਨ ਹੋ ਜਾਣੇ ਆ ਤੇ ਫੇਰ ਕੰਮ ਘਰੋਂ ਨਿਕਲਣਾ ਹੀ ਔਖਾ ਹੋ ਜਾਂਦਾ ਵਾ।
ਇਹ ਵੀ ਗੱਲ ਤੇਰੀ ਸਹੀ ਹੈ। ਚੱਲ ਕੋਈ ਨੀ, ਏਦਾਂ ਕਰਦੇ ਆ ਵੀ ਤੂੰ ਨਾ ਅਹ, ਆ ਜਾ ਕਰ, ਘੰਟਾ ਕੀ ਆ ਚੱਲ।
ਹਾਂ। ਚੱਲ ਹਾਂ ਘੰਟਾ ਕਿ ਚੱਲ ਇੱਕ ਵ- ਉਹ ਰੋਜ਼ ਦਾ ਲਾ ਲਿਆ ਤੇ ਚੱਲ ਮੈਨੂੰ ਆ ਜੂਗੀ ਥੋੜੀ ਬਹੁਤੀ ਜਾਚ।
ਹਾਂ ਕੋਈ ਕੋਈ ਗੱਲ ਨਹੀਂ। ਮੈਂ ਰਮਨ ਚੱਲ ਪਤਾ ਕੀ ਆ, ਮੈਂ ਤੇ ਵੈਸੇ ਕਹਿੰਦੀ ਵੀ ਚੱਲ ਮਹੀਨਾ ਕੁ ਰੁਕ ਜਾਂਦੀ ਤੇ ਮੇਰਾ ਵੀ ਖਲਾਰਾ ਖਲੂਰਾ ਮੁੱਕ ਜਾਂਦਾ ਤੇ ਫੇਰ ਹੀ ਸੀਗਾ।
ਚਲੋ ਮੇਰੀ ਭੈਣ ਬਣ ਕੇ ਚੱਲ ਮੈਂ ਘੰਟਾ ਇੱਕ, ਜਿੱਦਾਂ ਤੁਸੀਂ ਕਹਿੰਦੇ ਚੱਲ ਘੰਟਾ ਇੱਕ ਹੀ ਲਾ ਲਿਆ ਕਰੂੰਗੀ।
ਚੱਲ ਕੋਈ ਨੀ, ਤੂੰ ਏਦਾਂ ਕਰੀ ਵੀ ਸਵੇਰ ਤੋਂ ਫਿਰ ਆ ਜਾ ਕਰੀ ਘੰਟਾ ਕੁ, ਪਰ ਫਿਰ ਵੇਲੀ ਬਾਰਾਂ ਕੁ ਵਜੇ ਤੱਕ ਚੱਲ ਮਾੜਾ ਮੋਟਾ ਆ ਜਾ ਕਰੀ ਹੈਂ।
ਹਾਂਜੀ। ਚਲੋ ਠੀਕ ਜੀ।
ਫਿਰ ਚੱਲ ਵੇਖ ਲੈਨੇ ਆ ਫਿਰ। ਹਾਂ, ਮੈਂ ਨਾ ਨੀ ਕੀਤੀ ਮੈਂ ਤੈਨੂੰ ਵੀ, ਮੈਂ ਬੜੀ ਤੂੰ ਪਿਆਰੀ, ਮੈਨੂੰ ਪਿਆਰੀ ਬੜੀ ਲੱਗਦੀ ਆ ਤੇ ਮੈਂ ਕਿਹਾ ਵੀ ਚੱਲ ਕੋਈ ਨੀ ਆ, ਕੁੜੀ ਨੂੰ ਨਾ ਨੀ ਕਰਨੀ ਹੈਗੀ ਹਨਾ।
ਠੀਕ ਜੀ। ਤਾਂ ਹੀ ਮੈਂ ਉਮੀਦ ਨਾਲ ਆਈ ਸੀ ਕਿ ਤੁਸੀਂ ਨਾ ਨਹੀਂ ਕਰਦੇ ਹੈਗੇ।
ਚੱਲ ਕੋਈ ਗੱਲ ਨੀ ਆ, ਤੂੰ ਏਦਾਂ ਕਰੀ ਕਿ ਸੂਟ ਤੋਂ ਸ਼ੁਰੂ ਕਰਨਾ ਵਾ?
ਹਾਂਜੀ, ਸੂਟ ਤੋਂ ਹੀ।
ਚੱਲ ਏਦਾਂ ਕਰੀ ਫਿਰ ਸੂਟ ਲੈ ਆਵੀਂ ਸਵੇਰੇ ਕੋਈ, ਜਾਂ ਮੈਂ ਆਪਣਾ ਵੇਖ ਲੈਨੀ ਆ ਕੋਈ ਸੀਨ ਵਾਲਾ ਵਾ, ਪਰ ਜੇ ਤੂੰ ਆਪਣਾ ਤੇਰੇ ਕੋਲ ਕੋਈ ਐਕਸਟਰਾ ਕੱਪੜਾ ਹੈਗਾ ਵਾ ਨਾ।
ਠੀਕ ਜੀ। ਕੋਈ ਨਹੀਂ, ਮੈਂ ਲੈ ਆਉਂਗੀ।
ਹਾਂ ਲੈ ਆਈ, ਚੱਲ ਕੋਈ ਗੱਲ ਨੀ, ਬਹਿ ਜਾ, ਮੈਂ ਚਾਹ ਬਣਾਉਣੀ ਆ।
ਠੀਕ। ਨਹੀਂ ਨਹੀਂ, ਕੋਈ ਨਹੀਂ, ਹੁਣ ਮੈਂ ਜਾਵਾਂ, ਹਨੇਰਾ ਹੁੰਦਿਆ ਵਾ।
ਚੱਲ ਕੋਈ ਨੀ, ਫਿਰ ਸਵੇਰੇ ਚਾਹ ਪੀ ਲਾਂਗੇ।
ਠੀਕ, ਹਾਂਜੀ ਹਾਂਜੀ।
ਠੀਕ ਹੈ। ਮੈਂ ਤੇਰੇ ਲਈ ਪਹਿਲਾਂ ਹੀ ਇੰਚੀ ਟੇਪ ਤਿਆਰ ਕਰਕੇ ਰੱਖਿਆ, ਮੈਂ ਕਿਹਾ ਰਮਨ ਮੈਂ ਵੇਖ ਲਿਆ ਤੈਨੂੰ ਆਉਂਦੀ ਨੂੰ ਤੇ ਸਤਿ ਸ਼੍ਰੀ ਅਕਾਲ, ਮੈਂ ਤੈਨੂੰ ਆਉਂਦੀ ਨੂੰ ਵੇਖ ਲਿਆ ਤੇ ਮੈਂ ਕਿਹਾ ਇੰਚੀ ਟੇਪ ਲੱਭ ਲਾ ਹੈ, ਮੈਂ ਤੇ ਖਲਾਰੇ ਚ ਲੱਭਣ ਕੁਛ ਨਹੀਂ ਡਿਆ ਹੁਣ, ਅਜੇ ਮੈਨੂੰ ਪਤਾ ਨਹੀਂ ਕੈਂਚੀ ਵੀ ਕਿੱਥੇ ਹੀ ਆ।
ਸਤਿ ਸ਼੍ਰੀ ਅਕਾਲ ਜੀ। ਠੀਕ ਆ। ਠੀਕ ਆ। ਅੱਛਾ।
ਚਾਹ ਬਣਾਵਾਂ ਪਹਿਲਾਂ, ਚਾਹ ਪੀਏਂਗੀ?
ਨਹੀਂ ਨਹੀਂ, ਮੈਂ ਚਾਹ ਨਹੀਂ ਪੀਣੀ ਤੇ ਆ ਸੂਟ ਵੇਖੋ ਸਿਆਲ ਵਾਲਾ ਜੇ।
ਸਿਆਲ ਵਾਲਾ ਵਾ?
ਹਾਂਜੀ।
ਠੀਕ ਹੈ।
ਮੈਂ ਹੁਣ ਸਿਆਲ ਹੀ ਆ ਗਿਆ ਵਾ।
ਨਹੀਂ ਸਿ- ਸਿੱਧਾ ਸੂਟ ਤੋਂ ਸ਼ੁਰੂ ਕਰਨਾ ਹੀ ਹੋ?
ਸੂਟ ਤੋਂ ਮੈਂ ਕਿ ਸ਼ੁਰੂ ਕਰ ਲੈਂਦੇ ਆ।
ਵੇਖ ਲਾ ਪਹਿਲਾਂ ਸਟਾਰਟਿੰਗ। ਵੈਸੇ ਚੱਲ ਇਹ ਸੂਟ ਤੋਂ ਕਰੇਂਗੀ ਛੇਤੀ ਹੋ ਜਾਊਗੀ, ਇਹ ਆ ਜਾਂਦੀ ਝੱਟ ਹੀ ਜਾਚ।
ਹੂੰ ਹੂੰ, ਤਾਂ ਹੀ ਕਹਿਣ ਦੀ ਨਾ।
ਐਡੀ ਐਡੀ ਕੋਈ ਗੱਲ ਨਹੀਂ ਹੈਗੀ। ਸੂਟ ਤੇ ਬੜਾ ਸੋਹਣਾ ਵਾ ਰਮਨ ਤੇਰਾ।
ਮੈਂ ਕਿਹਾ ਚਲੋ ਹੁਣ ਸਿਆਲ ਆ ਗਿਆ ਵਾ।
ਆਹੋ ਇਹ ਤਾਂ ਹੈ ਹੀ ਆ।
ਹੂੰ।
ਅੱਛਾ ਤੂੰ ਏਦਾਂ ਕਰ ਵੀ ਹੁਣ ਮੈਨੂੰ ਵੀ ਛੇਤੀ ਆ, ਕਿਉਂਕਿ ਮੈਂ ਵੀ ਨਾ ਉਹ ਕਰਨਾ ਹੀ ਓ, ਬਾਜ਼ਾਰ ਜਾਣਾ ਹੀ ਓ।
ਤੇ ਠੀਕ ਆ।
ਤੇ ਆਹ ਵੇਖ ਵੀ ਤੇ ਤੈਨੂੰ ਮੈਂ ਦੱਸਾਂ ਕਿੱਦਾਂ ਕਰਨਾ ਆ, ਠੀਕ ਆ।
ਅੱਛਾ ਅੱਛਾ।
ਇਹ ਇਹ ਜਿਹੜਾ ਸੂਟ ਆ ਨਾ, ਇਹਦਾ ਕੀ ਆ ਕਿ ਇਹ ਡਬਲ ਅਗਲਾ ਤੇ ਪਿਛਲਾ ਪੀਸ ਦੋਨੋਂ ਇਕੱਠੇ ਹੀ ਆ, ਠੀਕ ਆ।
ਠੀਕ ਜੇ।
ਇਹ ਪਹਿਲਾਂ ਤੇ ਆਪਾਂ ਇਹਨੂੰ ਇੱਥੋਂ ਅਲੱਗ ਕਰਨਾ ਆ, ਠੀਕ ਆ।
ਠੀਕ ਠੀਕ ਆ।
ਆਹ ਦੇਖ, ਆਹ ਬੈਕ ਸਾਈਡ ਆ ਮੈਨੂੰ ਲੱਗਦਾ ਤੇ ਆਹ ਫਰੰਟ ਸਾਈਡ ਆ, ਹਨਾ।
ਫਰੰਟ ਆ ਵਾਲੀ ਆ।
ਹੂੰ, ਤੇ ਸਟਾਲ ਆ। ਨਹੀਂ ਆਹ ਫਰ ਹਾਂ ਆਹ ਫਰੰਟ ਸਾਈਡ ਹੀ ਆਹ ਵੇਖ, ਇਹਨੂੰ ਪਹਿਲਾਂ ਇੱਥੋਂ ਕਟਿੰਗ ਕਰਕੇ, ਠੀਕ ਹੈ।
ਨਹੀਂ, ਆ ਫਰੰਟ ਆ। ਉਹ ਬੈਕ ਸਾਈਡ ਵੀ। ਹਾਂਜੀ।
ਮੈਨੂੰ ਲੱਗਦਾ ਤੂੰ ਛੇਤੀ ਸਿੱਖ ਲਏਂਗੀ ਹੈ। ਆਹ ਕਿੱਥੋਂ ਕਟਿੰਗ ਕਰ ਲੈਣੀ ਇਹਨੂੰ,
ਠੀਕ ਜੀ।
ਠੀਕ ਹੈ। ਨਿਸ਼ਾਨੀ ਵੇਖ ਲਈਏ ਮੁੜ ਕੇ ਉਹ ਨਾ ਹੋਵੇ। ਰਮਨ ਇਹਨੂੰ ਨਾ ਪਹਿਲਾਂ ਆਹ ਸਾਈਡ ਨੂੰ ਜੋੜਨਾ ਆ, ਠੀਕ ਹੈ।
ਠੀਕ ਜੀ।
ਆਪਾਂ ਏਦਾਂ ਜੋੜ ਕੇ ਅਗਲੀ ਤੇ ਪਿਛਲੀ ਸਾਈਡ ਜਿਹੜੀ ਨਾ ਦੋਨੋਂ ਇਕੱਠੀਆਂ ਕਰ ਲੈਣੀਆਂ ਆ, ਅਗਲੀ ਸਾਈਡ ਤੇ ਪਿਛਲੀ।
ਠੀਕ ਜੀ।
ਪਹਿਲਾਂ ਪਿਛਲੀ ਵਾਲੀ ਸਾਈਡ ਜੋੜਨੀ ਆ, ਫਿਰ ਅਗਲੀ ਜੋੜਨੀ ਆ, ਠੀਕ ਹੈ।
ਅੱਛਾ।
ਆ ਦੇਖ ਇੱਥੋਂ ਜੋੜ ਕੇ ਦੋਨੋਂ ਸਾਈਡ ਜੋੜ ਕੇ ਫਿਰ ਇੰਚੀ ਟੇਪ ਨਾਲ ਨਾ ਆਪਾਂ ਸਭ ਤੋਂ ਪਹਿਲਾਂ ਇਹਦਾ ਕੀ ਕਰਨਾ ਆ, ਤੀਰਾ ਮਿਣਨਾ ਆ।
ਠੀਕ ਆ।
ਸਭ ਤੋਂ ਪਹਿਲਾਂ ਆਪਾਂ ਤੀਰੇ ਦੀ ਲੈਣੀ ਆ ਮਿਣਤੀ, ਠੀਕ ਹੈ। ਆ ਦੇਖ ਇੱਥੋਂ ਲੈ ਕੇ ਇੰਨਾ ਆਪਾਂ ਬਾਰਾਂ ਰੱਖਣਾ, ਤੇਰਾਂ ਰੱਖਣਾ, ਕਿੰਨਾ ਰੱਖਣਾ ਉਹ ਰੱਖ ਕੇ, ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਵਿੱਚ ਅਸੀਂ ਮੋਢੇ ਦੀ ਨਿਸ਼ਾਨੀ ਲਾਉਣੀ ਆ। ਮੋਢਾ ਤਕਰੀਬਨ ਤੂੰ ਪਤਲੀ ਆ, ਤੇਰਾ ਸਾਢੇ ਕੁ ਛੇ ਬਹੁਤ ਆ, ਨਹੀਂ ਸੱਤ ਜ਼ਿਆਦਾ ਹੋਣਾ ਤੈਨੂੰ।
ਸੱਤ। ਠੀਕ ਜੀ।
ਫਿਰ ਇਧਰੋਂ ਇੰਨੀ ਨਿਸ਼ਾਨੀ ਆਪਾਂ ਲਾ ਕੇ ਸਿੱਧਾ ਇੱਕ ਬਾਕਸ ਬਣਾ ਲੈਣਾ ਆ।
ਠੀਕ ਆ।
ਬਾਕਸ ਬਣਾ ਕੇ ਇੱਥੋਂ ਹੀ ਬ੍ਰੈਸਟ ਦੇ ਲਾਗੋਂ ਨਿਸ਼ਾਨੀ ਲਾਉਣੀ ਹੈ ਕਿੰਨੀ ਸਾਡੀ, ਠੀਕ ਹੈ। ਇੱਥੋਂ ਕਮਰ, ਇੱਥੋਂ ਹਿੱਪ, ਠੀਕ ਹੈ, ਕਰਕੇ ਫਿਰ ਆਪਾਂ ਨਿਸ਼ਾਨੀ ਲਾ ਲੈਣੀ ਏਦਾਂ ਕਰਕੇ, ਠੀਕ ਹੈ?
ਠੀਕ ਜੀ।
ਠੀਕ ਹੈ, ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ।
ਠੀਕ।
ਠੀਕ ਹੈ?
ਠੀਕ ਆ।
ਸਮਝ ਆਉਂਦੀ ਆ?
ਹਾਂਜੀ ਹਾਂਜੀ, ਆਉਂਦੀ।
ਠੀਕ ਆ, ਫਿਰ ਏਦਾਂ ਕਰਨਾ ਵਾ ਵੀ ਤੂੰ ਅੱਜ ਫਿਲਹਾਲ ਤੂੰ ਇੰਨਾ ਕੀ ਰੱਖ ਯਾਦ, ਜਿੰਨਾ ਕਿ ਤੈਨੂੰ ਮੈਂ ਸਿਖਾਇਆ ਆ। ਤੂੰ ਘਰ ਅਖਬਾਰ ਲੈ ਕੇ ਅਖਬਾਰ ਤੇ ਕੱਟਣਾ ਆ ਇਹ, ਠੀਕ ਹੈ?
ਠੀਕ ਆ। ਠੀਕ ਆ।
ਮੈਂ ਸਿੱਧਾ ਸੂਟ ਤੇ ਕੱਟਦਾ ਆ ਕਿਉਂਕਿ ਮੈਨੂੰ ਤਾਂ ਪਤਾ ਆ।
ਹਾਂਜੀ।
ਤੂੰ ਸੂਟ ਤੇ ਨਹੀਂ ਕੱਟਣਾ, ਤੂੰ ਅਖਬਾਰ ਤੇ ਕੱਟਣਾ ਆ।
ਠੀਕ ਜੀ।
ਅਖਬਾਰ ਤੇ ਦੋ ਚਾਰ ਵਾਰੀ ਕੱਟੇਂਗੀ, ਤੇਰਾ ਐਕਸਪੀਰੀਅੰਸ ਹੋ ਜਾਣਾ, ਤੈਨੂੰ ਆਰਾਮ ਨਾਲ ਤੂੰ ਸੂਟ ਸੀਪ ਜਾਣਾ ਵਾ, ਠੀਕ ਹੈ?
ਠੀਕ ਆ।
ਬਾਕੀ ਨੈਕਸਟ ਜਿਹੜਾ ਆਪਾਂ ਉਹ ਕੱਲ ਨੂੰ ਕਰਾਂਗੇ। ਠੀਕ ਹੈ, ਹੁਣ ਮੈਂ ਵੀ ਅ, ਕਰ ਲਾਂ ਮਿਸਤਰੀ ਦਾ ਸਮਾਨ ਲੈ ਆਵਾਂ ਥੋੜਾ ਜਾ ਕੇ।
ਠੀਕ ਜੇ ਦੀਦੀ। ਠੀਕ ਆ। ਸੂਟ ਇੱਥੇ ਹੀ ਰਹਿਣ ਦੇਣਾ ਹੁਣ?
ਇੱਥੇ ਸਟਿਚ ਕਰ ਲਈ ਹੁਣ ਤੂੰ ਘਰੇ ਕੇ ਘਰੇ ਖੜ- ਤੈਨੂੰ ਤੈਨੂੰ ਤਾਂ ਕੋਈ ਫਾਇਦਾ ਨਹੀਂ ਘਰ ਖੜਨ ਦਾ।
ਹਾਂਜੀ।
ਘਰੇ ਕੀ ਕਰਨਾ ਹੀ ਖੜ ਕੇ, ਤੇ ਇੱਥੇ ਰਹਿਣ ਦੇ, ਇੱਥੇ ਵੀ ਤੂੰ ਕਰ ਲੇਂਗੀ ਆ ਕੇ।
ਠੀਕ ਜੀ। ਠੀਕ ਜੇ ਜੀ।
ਠੀਕ ਹੈ?
ਚਲੋ ਫਿਰ ਮੈਂ ਜਾਂਦੀ ਜੇ।
ਹਾਂ, ਚੱਲ ਬਹਿ ਜਾ, ਮੈਂ ਤੇ ਕਹਿੰਦੀ ਆ ਚਾਹ ਬਣਾਉਣੀ।
ਨਹੀਂ ਨਹੀਂ, ਕੋਈ ਨਹੀਂ।
ਚੱਲ ਠੀਕ ਹੈ, ਓਕੇ।
ਠੀਕ।
ਕੱਲ ਤੇ ਚੱਲ ਹੋ ਗਈ ਨਾ, ਸੂਟ ਤੇਰਾ ਉੱਥੇ ਤੋਂ ਉੱਥੇ ਪਿਆ ਵਾ, ਉਹ ਮਸ਼ੀਨ ਆ, ਮਸ਼ੀਨ ਤੇ ਬਹਿ ਜਾ, ਤੈਨੂੰ ਮੈਂ ਦੱਸ ਦਿੰਨੀ ਆ ਗਾੜੀਓ ਕਿੱਦਾਂ ਕਰਨਾ ਆ, ਠੀਕ ਹੈ?
ਹਾਂਜੀ। ਠੀਕ ਜੇ। ਠੀਕ ਜੀ, ਆ ਜਾਓ।
ਆ ਜਾ ਉੱਥੇ ਹੈ, ਉੱਥੇ ਥੋੜਾ ਨਾ ਤੈਨੂੰ ਕਰਨਾ ਸਾਈਡ ਤੇ ਪੈਣਾ ਕਿਉਂਕਿ ਖਲਾਰਾ ਬਹੁਤ ਆ।
ਕੋਈ ਨਹੀਂ।
ਚੱਲ ਤੂੰ ਪਾ ਧਾਗਾ ਧੁਗਾ, ਤੈਨੂੰ ਮੈਂ ਦੱਸਦੀ ਆ ਵੀ ਏਦਾਂ ਤੂੰ ਪਹਿਲਾਂ ਤੇ ਪਹਿਲਾਂ ਇਹਦਾ ਤੀਰਾ ਜੋੜਨਾ ਵਾ, ਤੀਰਾ ਜੋੜ ਕੇ ਉਸ ਤੋਂ ਬਾਅਦ ਵਿੱਚ ਤੂੰ ਪਹਿਲਾਂ ਤੂੰ ਗਲਿਆਂ ਨੂੰ ਗ੍ਰੇਸ ਪੇਪਰ ਲਾ।
ਠੀਕ ਆ।
ਗ੍ਰੇਸ ਪੇਪਰ ਲਾ ਕੇ ਉਸ ਤੋਂ ਬਾਅਦ ਵਿੱਚ ਪਲੇਟ ਪਾ, ਪਲੇਟ ਪਾ ਕੇ ਗਲੇ ਦੇ, ਫਿਰ ਜਿੱਥੇ ਨਾ ਸਮਝ ਆਊਗੀ ਮੈਨੂੰ ਪੁੱਛ ਲਈ, ਠੀਕ ਹੈ?
ਠੀਕ ਜੀ।
ਮੈਂ ਉਹਨਾਂ ਚਿਰ ਮਾੜੇ ਸਬਜ਼ੀ ਨੂੰ ਤੜਕਾ ਲਾ ਲਾ।
ਚਲੋ ਠੀਕ ਜੀ।
ਦੋ ਤਿੰਨ।
ਮੈਂ ਸੋਚਣ ਦੀ ਆ ਕਿ ਅੱਜ ਕੀ ਜਾਣਾ ਵਾ ਹੁਣ ਸਿਲਾਈ ਸਿਲਾਈ ਸਿੱਖਣ, ਤੇ ਮੈਂ ਨਾ ਘਰੇ ਹੀ ਬਹਿ ਕੇ ਸਿਲਾਈ ਕਰਦੀ ਆ, ਹੁਣ ਆਪਣਾ ਵੀ ਕੰਮ ਸ਼ੁਰੂ ਕਰਦੀ ਆ, ਚੱਲ ਚਾਰ ਪੈਸੇ ਹੀ ਸਹੀ, ਤੇ ਮੈਂ ਘਰੇ ਸਿਲਾਈ ਸ਼ੁਰੂ ਕਰਦੀ ਆ। ਚੱਲ ਕਹਿੰਨੀ ਆ ਇੱਕ ਦੋ ਮੈਂਬਰਾਂ ਨੂੰ ਕਿ ਚੱਲ ਮੇਰੇ ਕੋਲ ਸੂਟ ਸਵਾ ਲਿਆ ਕਰਨਗੇ। ਕੋਈ ਨਹੀਂ, ਕਰਕੇ ਫੋਨ ਕਰਕੇ ਨਾ ਫੇਰ ਪੁੱਛਦੀ ਆ।
ਤਿੰਨ।
ਵੈਸੇ ਨਾ ਰਾਜਵਿੰਦਰ ਦੀਦੀ ਕੋਲ ਲਵਲੀ ਵੀ ਆਉਂਦੀ ਆ, ਪ੍ਰਭਾ ਵੀ ਆਉਂਦੀ ਆ, ਤੇ ਉਹ ਅਹ, ਆਂਟੀ ਵੀ ਜਾਂਦੇ ਹੈਗੇ ਆ ਸੂਟ ਸਵਾਉਣ, ਤੇ ਹੋਰ ਵੀ ਤਿੰਨ ਚਾਰ ਮੈਂਬਰ, ਉਹਨਾਂ ਨੂੰ ਨਹੀਂ ਤੇ ਮੈਂ ਕਵਾਂ ਕਿ ਇਹ ਮੇਰੇ ਕੋਲ ਸੂਟ ਸਵਾ ਲਿਆ ਕਰੋ। ਕਰਕੇ ਫੋਨ ਅੱਜ ਵੇਖਨੀ ਆ, ਕਰਦੀ ਆ ਉਹਨਾਂ ਨੂੰ ਫੋਨ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਪੁੱਤ?
ਬਸ ਵਧੀਆ, ਤੁਸੀਂ ਸੁਣਾਓ ਠੀਕ ਜੇ?
ਹਾਂ, ਮੈਂ ਠੀਕ ਹੈ।
ਬਾਕੀ ਘਰ ਪਰਿਵਾਰ ਸਭ ਠੀਕ ਆ?
ਸਭ ਠੀਕ, ਤੂੰ ਸੁਣਾ?
ਮੈਂ ਵੀ ਬਸ ਵਧੀਆ, ਠੀਕ ਠਾਕ। ਮੈਂ ਮੈਂ ਤੁਹਾਡੇ ਵੱਲ ਆਈ ਸੀ ਕਿ ਮੈਂ ਸੂਟਾਂ ਦੀ ਜਾਚ ਸਿੱਖੀ ਆ।
ਹਾਂ।
ਚੱਲ ਤੁਸੀਂ ਉੱਥੋਂ ਰਾਜਵਿੰਦਰ ਦੀਦੀ ਕੋਲ ਵੀ ਸੁਣਦੇ, ਚੱਲ ਮੇਰੇ ਕੋਲ ਸਵਾ ਲਿਆ ਕਰੋ।
ਕੋਈ ਨਹੀਂ ਪੁੱਤ, ਸੀ ਦਿਆ ਕਰ।
ਹਾਂਜੀ।
ਆਹ ਤੇਰੇ ਕੋਲ ਸਵਾ ਲਿਆ ਕਰਾਂਗੇ।
ਠੀਕ ਆ, ਮੈਂ ਕਿਹਾ ਚੱਲ ਮੈਂ ਦ- ਦੱਸ ਆਵਾਂ ਆਂਟੀ ਨੂੰ, ਜੇ ਦੱਸਾਂਗੇ ਤਾਂ ਫੇਰ ਹੀ ਕਿਸੇ ਨੂੰ ਪਤਾ ਲੱਗਣਾ ਵਾ।
ਆਹ ਇਹ ਤੇ ਗੱਲ ਹੈ।
ਮੈਂ ਕਿਹਾ ਚੱਲ ਮੈਂ ਆਂਟੀ ਨੂੰ ਦੱਸ ਆਉਂਦੀ ਆ ਕਿ ਹਾਂਜੀ, ਹੁਣ ਪੱਕਾ ਜੇ ਮੇਰੇ ਕੋਲ ਸਵਾ ਲਿਆ ਕਰਿਓ।
ਨਹੀਂ, ਕੋਈ ਨਹੀਂ ਪੁੱਤ। ਤੂੰ ਪੱਕਾ ਪੱਕਾ ਲੈ।
ਮੈਂ ਤੇ ਕਹਿਣ ਡਈ ਕਿ ਚੱਲ ਮੇਰੇ ਕੋਲ ਸੂਟ ਸਵਾ ਲਿਆ ਕਰੋ, ਮੈਂ ਉਹਨਾਂ ਨਾਲੋਂ ਵਧੀਆ ਸੀਨੀ ਆ, ਉਹ ਕਿੰਨੇ ਪੁਰਾਣੇ ਟੇਲਰ ਆ, ਚਲੋ ਹੁਣ ਮੈਂ ਨਵੇਂ ਰਿਵਾਜ ਦਾ ਚਲੋ ਸੀ ਦਿਆ ਕਰੂੰਗੀ ਡਿਜ਼ਾਈਨ ਵਗੈਰਾ ਪਾ ਕੇ।
ਚੱਲ ਠੀਕ ਹੈ।
ਠੀਕ ਹੈ ਪੁੱਤ, ਤੇਰੇ ਕੋਲ ਵੀ ਸਵਾ ਕੇ ਵੇਖ ਲਾਂਗੇ।
ਹਾਂਜੀ, ਚਲੋ ਆਂਟੀ, ਹੁਣ ਪੱਕਾ ਜੇ ਮੇਰੇ ਕੋਲ ਸਵਾਇਆ ਕਰਨੇ, ਹੁਣ ਉਧਰ ਨਾ ਜਾਇਆ ਕਰੋ ਰਾਜਵਿੰਦਰ ਦੀਦੀ ਕੋਲ।
ਨਹੀਂ ਜਾਂਦੀ ਪੁੱਤ, ਉਹ ਤੇ ਪੈਸੇ ਬੜੇ ਮੰਗਦੀ ਆ। ਮੈਂ ਤਾਂ ਵੈਸੇ ਵੀ ਟੇਲਰ ਚੇਂਜ ਕਰਨੀ ਸੀ।
ਕੋਈ ਨਹੀਂ ਆਂਟੀ, ਮੈਂ ਘੱਟ ਅੱਛਾ ਅੱਛਾ, ਕੋਈ ਨਹੀਂ, ਮੈਂ ਘੱਟ ਰੇਟ ਤੇ ਸੀ ਦਿਆ ਕਰੂੰਗੀ, ਪਰ ਮੇਰੇ ਕੋਲ ਸਵਾਇਆ ਕਰਿਓ, ਹੁਣ ਰਾਜਵਿੰਦਰ ਦੀਦੀ ਕੋਲ ਨਾ ਚੱਲ ਜਿਓ।
ਚੰਗਾ ਹੋ ਗਿਆ ਤੂੰ ਆ ਗਈ। ਚੱਲ ਠੀਕ ਹੈ। ਨਹੀਂ ਨਹੀਂ, ਨਹੀਂ ਜਾਂਦੀ ਮੈਂ।
ਠੀਕ ਜੇ, ਚਲੋ ਠੀਕ ਆ ਆਂਟੀ, ਮੈਂ ਜਾਨੀ ਜੇ।
ਬਿਲਕੁਲ ਠੀਕ।
ਠੀਕ। ਮੈਂ ਨਾ ਸੋਨੂ ਨੂੰ ਫੋਨ ਕਰਦੀ ਆ, ਉਹ ਵੀ ਸਵਾਉਂਦੀ ਹੁੰਦੀ ਨਾ ਰਾਜਵਿੰਦਰ ਕੋ ਫੋਨ ਸੂਟ, ਤੇ ਮੈਂ ਉਹਨੂੰ ਕਹਿੰਨੀ ਆ ਕਿ ਮੇਰੇ ਮੇਰੇ ਕੋਲ ਸਵਾ ਲਿਆ ਕਰੀ ਸੂਟ। ਕਰਦੀ ਆ, ਚੁੱਕ ਲਵੇ ਸਹੀ। ਹੈਲੋ, ਹਾਂ ਸੋਨੂ, ਕੀ ਹਾਲ ਆ? ਬਸ ਵਧੀਆ, ਤੁਸੀਂ ਦੱਸੋ, ਠੀਕ ਜੇ? ਚਲੋ ਵਧੀਆ ਹੀ ਚਾਹੀਦਾ ਵਾ। ਹੋਰ ਬੱਚੇ ਜਾਂਦੇ ਸਕੂਲ? ਅੱਛਾ ਅੱਛਾ, ਠੀਕ ਆ। ਮੈਂ ਕਿਹਾ ਉਹ ਤੁਸੀਂ ਰਾਜਵਿੰਦਰ ਦੀਦੀ ਕੋਲ ਸੂਟ ਸਵਾਉਂਦੇ ਹੁੰਦੇ ਸੀ ਨਾ, ਤੇ ਮੈਂ ਵੀ ਹੁਣ ਜਾਚ ਸਿੱਖੀ ਆ, ਚੱਲ ਮੇਰੇ ਕੋਲ ਸੂਟ ਸਵਾ ਲਿਆ ਕਰੋ। ਉਹ ਵੈਸੇ ਵੀ ਸਵਾਈ ਜ਼ਿਆਦੀ ਲੈਂਦੀ ਆ, ਤੇ ਮੈਂ ਤਾਂ ਕਹਿਣ ਡਈ ਕਿ ਸਵਾਈ ਜ਼ਿਆਦੀ ਲੈਂਦੀ ਆ, ਤੇ ਨਾਲੇ ਉਹਦੇ ਸੂਟ ਵੀ ਤੁਸੀਂ ਵੇਖੇ ਹੀ ਆ ਕਿੰਨੇ ਕੁ ਸੋਹਣੇ ਸੀਂਦੀ ਆ। ਨਾਲੇ ਮੈਂ ਨਵੇਂ ਰਿਵਾਜ ਦੇ ਹੁਣ ਡਿਜ਼ਾਈਨ ਵਗੈਰਾ ਸਿੱਖੇ ਆ, ਤੇ ਚੱਲ ਮੇਰੇ ਕੋਲ ਸਵਾ ਲਿਆ ਕਰਿਓ। ਠੀਕ ਆ, ਚਲੋ ਹੁਣ ਪੱਕਾ ਜੇ, ਨਾਲੇ ਮੈਂ ਸਵਾਈ ਵੀ ਘੱਟ ਲਊਂਗੀ। ਹਾਂਜੀ, ਚਲੋ ਠੀਕ ਜੇ, ਹੁਣ ਪੱਕਾ ਵਾ ਮੇਰੇ ਕੋਲ ਸਵਾਣੇ ਆ। ਠੀਕ ਠੀਕ ਆ, ਓਕੇ। ਲਵਲੀ ਨੂੰ ਫੋਨ ਲਾ ਕੇ ਵੇਹਨੀ ਆ ਤੇ ਉਹਨੂੰ ਵੀ ਕਹਿੰਨੀ ਆ, ਚੱਲ ਚਾਰ ਪੰਜ ਮੈਂਬਰ ਹੋਣਗੇ ਤੇ ਗਾਂਹ ਦੀ ਗਾਂਹ ਪਤਾ ਲੱਗੀ ਜਾਊਗਾ ਕਿ ਮੈਂ ਸੂਟ ਸੀਨ ਲੱਗ ਪਈ। ਲਵਲੀ ਨੂੰ ਲਾਉਂਦੀ। ਹੈਲੋ, ਹਾਂ ਲਵਲੀ, ਕੀ ਹਾਲ ਆ? ਬਸ ਵਧੀਆ, ਠੀਕ ਠਾਕ। ਮੈਂ ਕਿਹਾ ਸੂਟ ਕਿੱਥੋਂ ਸਵਾਉਂਦੀ ਆ? ਅੱਛਾ, ਰਾਜਵਿੰਦਰ ਕੋ। ਹਾਏ ਹਾਏ, ਨੀ ਕਿੱਥੋਂ ਸਵਾਉਂਦੀ ਆ ਸੂਟ? ਲੈ, ਉਹਨੂੰ ਬੜੀ ਜਾਚ ਹੈ ਸੂਟ ਸੀਨ ਦੀ। ਮੇਰੇ ਕੋ ਸਵਾ ਹੁਣ ਨਵੇਂ ਡਿਜ਼ਾਈਨ ਦੇ, ਜਿਹੜੇ ਅੱਜ ਕੱਲ ਡਿਜ਼ਾਈਨ ਚੱਲਣ ਦੇ ਆ। ਆਹੋ, ਪੁਰਾਣੇ ਰਿਵਾਜ ਦੇ ਤੁਸੀਂ ਸੂਟ ਸਵਾ ਲੈਂਦੀਆਂ ਜੇ ਉਹਦੇ ਕੋਲ। ਕੋਈ ਨੀ, ਹੈ ਨੀ ਉਹਨੂੰ ਜਾਚ, ਮੈਂ ਵੇਖਿਆ ਉਹਦਾ ਵੀ ਹਿਸਾਬ, ਇੰਨੀ ਨੀ ਜਾਚ ਹੈਗੀ ਉਹਨੂੰ। ਨਾਲੇ ਸਵਾਈ ਕਿੰਨੀ ਲੈਂਦੀ। ਆਹੋ, ਨਾਲੇ ਮੈਂ ਤੁਹਾਡੀ ਤੁਹਾਡੀ ਸਵਾਈ ਵੀ ਘੱਟ ਲਊਂਗੀ। ਹੁਣ ਪੱਕਾ ਵਾ ਨਾ? ਆਹੋ, ਮੇਰੀ ਭੈਣ ਹੁਣ ਮੇਰੇ ਕੋਲ ਸਵਾਇਆ ਕਰੀ। ਹਾਂ ਠੀਕ ਆ, ਚੱਲ ਚੰਗਾ। ਚੱਲ ਹੁਣ ਦੋ ਚਾਰ ਮੈਂਬਰ ਹੋ ਹੋ ਗਏ ਆ, ਤੇ ਜੇ ਮੇਰੇ ਕੋਲ ਸਵਾਉਣ ਆਇਆ ਕਰਨਗੇ ਤੇ ਗਾਂਹ ਗਾਂਹ ਆਪੇ ਪਤਾ ਲੱਗੀ ਜਾਣਾ, ਤੇ ਮੇਰੇ ਤੇ ਆਪੇ ਸਵਾਈ ਦਾ ਕੰਮ ਤੁਰ ਜਾਣਾ ਵਾ। ਹੌਲੀ ਹੌਲੀ ਬੁਟੀਕ ਖੋਲ ਏਦਾਂ ਹੀ ਹੁਣ ਜਿਹੜੇ ਰਾਜਵਿੰਦਰ ਦੀਦੀ ਕੋਲ ਮੈਂਬਰ ਹੁੰਦੇ ਆ ਤੇ ਉਹ ਸਾਰੇ ਮੈਂ ਆਪਣੇ ਵੱਲ ਖਿੱਚ ਲੂੰਗੀ, ਤੇ ਚੱਲ ਮੇਰਾ ਕੰਮ ਤੁਰ ਜੂਗਾ। ਏਦਾਂ ਹੀ ਆ ਫਿਰ। ਚੱਲ।
ਚੱਲ ਮਣਾ ਕੋਈ ਕੰਮ ਕਰ ਲਾ ਉੱਠ ਕੇ। ਫੋਨ ਕਿਹਦਾ ਆ ਗਿਆ ਵਾ? ਸੋਨੂ ਦਾ? ਕਰ ਸੋਹਣੀ ਲਵਾਂ ਪਹਿਲਾਂ। ਹਾਂ ਸੋਨੂ, ਕੀ ਹਾਲ ਆ? ਠੀਕ ਠਾਕ, ਤੂੰ ਸੁਣਾ ਆਪਣੀ। ਅੱਛਾ, ਰਮਨ ਦਾ ਫੋਨ ਆਇਆ ਸੀ? ਕੀ ਕਹਿੰਦੀ ਆ? ਸੂਟ ਤੇ ਕੁਛ ਸਵਾਇਆ ਕਰੇ ਤੇ ਸਵਾ ਲਿਆ ਕਰ ਪੁੱਤ, ਕੋਈ ਗੱਲ ਨਹੀਂ ਆ। ਨਹੀਂ ਨਹੀਂ, ਕੋਈ ਗੱਲ ਨਹੀਂ ਆ, ਸੋਹਣੇ ਸੀ ਲੈਣੇ ਉਹਨੇ। ਅੱਛਾ, ਕੀ ਕਹਿੰਦੀ, ਮੈਨੂੰ ਸੀਨੇ ਨਹੀਂ ਆਉਂਦੇ?
ਆਹੋ ਠੀਕ ਆ, ਮੈਨੂੰ ਤੈਨੂੰ ਪਤਾ ਨੌ ਦਸ ਸਾਲ ਤੋਂ ਮੈਨੂੰ ਕਿੱਥੋਂ ਸੀਣੇ ਆਉਂਦੇ ਆ। ਉਹਨੇ ਸਿੱਖ ਲਏ ਨਾ, ਉਹ ਸੀਣੇ ਆਉਂਦੇ ਆ ਉਹਨੂੰ। ਆਹੋ, ਡਿਜ਼ਾਈਨ ਡਿਜ਼ੂਨ ਤੈਨੂੰ ਪਤਾ ਮੈਨੂੰ ਕਿੱਥੋਂ ਪਾਉਣੇ ਆਉਣੇ ਆ। ਮੈਂ ਹੁਣ ਤੈਨੂੰ ਪਤਾ ਪੁਰਾਣੀ ਹੋਇਆ ਬੰਦਾ, ਉਹ ਨਵਾਂ ਨਵਾਂ ਡਿਜ਼ਾਈਨ ਸਿੱਖੀ ਆ। ਨਹੀਂ ਨਹੀਂ, ਮੈਂਬਰ ਖਰਾਬ ਕਰਨ ਦੀ ਕੋਈ ਗੱਲ ਨਹੀਂ ਆ, ਫਿਰ ਕੀ ਹੋ ਗਿਆ, ਖਿੱਚ ਲੈਂਦੇ, ਕੋਈ ਗੱਲ ਨਹੀਂ। ਆਪਣੀ ਆਪਣੀ ਕਿਸਮਤ ਲੈਣੀ ਆ, ਉਹਨੇ ਆਪਣੀ ਲੈਣੀ, ਮੈਂ ਆਪਣੀ ਲੈਣੀ ਆ। ਕੋਈ ਗੱਲ ਨਹੀਂ, ਮੈਨੂੰ ਨਹੀਂ ਟੈਨਸ਼ਨ ਹੈਗੀ। ਮੇਰੇ ਕੋਲ ਹੀ ਸਵਾਉਣੇ ਆ ਤੇ ਆ ਜਾਇਆ ਕਰੋ, ਕੋਈ ਗੱਲ ਨਹੀਂ ਆ। Welcome, ਜਦੋਂ ਮਰਜ਼ੀ ਆ ਜਾਇਆ ਕਰੋ। ਠੀਕ ਆ, ਓਕੇ। ਵੇਲਾ ਹੈ ਕਿਤੇ ਅੱਜ ਕੱਲ ਨੇਕੀ ਦਾ ਮੁੱਲ ਹੈ? ਮੇਰੇ ਕੋਲ ਸਿਲਾਈ ਸਿੱਖ ਕੇ ਤੇ ਵੇਲਾ ਮੈਨੂੰ ਹੀ ਕਹਿੰਦੀ ਉਹ ਵੀ ਮੈਨੂੰ ਜਾਚ ਨਹੀਂ ਹੈਗੀ। ਕੋਈ ਨਹੀਂ, ਅੱਜ ਕੱਲ ਜਿੰਨੀ ਮਰਜ਼ੀ ਨੇਕੀ ਕਰ ਲਓ, ਕੋਈ ਮੁੱਲ ਪਾਉਂਦਾ ਹੀ ਉਹ। ਮੇਰੇ ਉਹਨਾਂ ਦਿਨਾਂ 'ਚ ਮੈਂ ਇਹਨੂੰ ਸਿਲਾਈ ਸਿਖਾਈ ਜਿਹਨਾਂ ਮੇਰੇ ਇੰਨਾ ਖਲਾਰਾ ਪਿਆ ਸੀ ਘਰ। ਚੱਲ ਕੋਈ ਨਹੀਂ, ਕੀ ਕਰਨ ਨੂੰ ਗੁੱਸਾ ਕਰਨਾ ਵਾ, ਆਪਾਂ ਆਪਣੀ ਕਿਸਮਤ ਆ। ਏਦਾਂ ਹੀ ਅੱਜ ਕੱਲ ਤੈਨੂੰ ਪਤਾ ਨੇਕੀ ਕੌਣ ਜਾਣਦਾ ਈ, ਜਿੰਨੀ ਮਰਜ਼ੀ ਕਰ ਲਓ, ਕੋਈ ਜਾਣਦਾ ਨੇਕੀ? ਚੱਲ ਕੋਈ ਨੀ ਮਣਾ, ਛੱਡ, ਤੂੰ ਆਪਣਾ ਕੰਮ ਕਰ, ਤੂੰ ਕਾਹਤੋਂ ਆਪਣੇ ਮਨ ਤੇ ਲਾਉਣ ਡਈ ਆਂ?
ਹਾਏ ਹਾਏ, ਸੂਟ ਕੱਢਾਂ ਅੱਜ। ਹਾਏ ਹਾਏ, ਉਹਨੇ ਤੇ ਕਿਹਾ ਸੀ ਮੇਰਾ ਪਲਾਜੋ ਸੀਣਾ ਵਾ। ਮੈਨੂੰ ਤੇ ਪਲਾਜੋ ਦੀ ਸਟਿਚਿੰਗ ਹੀ ਨਹੀਂ ਆਉਂਦੀ ਹੈਗੀ। ਕੀ ਕਰਾਂ ਹੁਣ? ਉਹਨੇ ਤੇ ਦਿੱਤਾ ਵੀ ਪਲਾਜੋ ਆ ਮੈਨੂੰ ਲਵਲੀ ਨੇ। ਏਦਾਂ ਕਰਦੀ ਆ, ਰਾਜਵਿੰਦਰ ਦੀਦੀ ਨੂੰ ਕਹਿੰਦੀ ਆ ਕਿ ਮੈਨੂੰ ਪਲਾਜੋ ਦੀ ਕਟਿੰਗ ਕਰ ਦੇਣਾ ਹਨਾ, ਫਿਰ ਮੈਂ ਸੀ ਆਪੇ ਲਊਂਗੀ। ਉਹਦੇ ਵੱਲ ਜਾਨੀ ਆ ਤੇ ਫੇਰ ਹੀ ਗੱਲ ਬਣਨੀ ਆ, ਹੋਰ ਕਿਸੇ ਨੇ ਕਿੱਥੋਂ ਦੱਸਣਾ ਮੈਨੂੰ। ਉਹ ਤੇ ਉਹ ਤੇ ਚੱਲ ਉਹਨੇ ਮੈਨੂੰ ਜਾਚ ਸਿਖਾਈ ਸੀ ਤੇ ਉਹਨੂੰ ਪੁੱਛ ਹੁੰਦੀ ਆ। ਚੱਲ ਏਦਾਂ ਹੀ ਕਰਦੀ ਆ, ਮੈਂ ਉਹਦੇ ਵੱਲ ਹੀ ਜਾਂਦੀ ਆ। ਰਾਜਵਿੰਦਰ ਦੀਦੀ।
ਲੈ ਹੁਣ ਕਿੱਥੋਂ ਆ ਗਈ ਆ? ਆ ਜਾ ਰਮਨ।
ਇੱਧਰ ਜੇ ਡਰਾਇੰਗ ਰੂਮ 'ਚ ਜੇ?
ਆਹੋ ਆ ਜਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਜੇ?
ਬਸ ਠੀਕ ਠਾਕ ਹੈ, ਤੂੰ ਸੁਣਾ ਆਪਣੀ।
ਮੈਂ ਵੀ ਵਧੀਆ, ਠੀਕ ਠਾਕ।
ਅੱਛਾ, ਹੋਰ ਕਿੱਦਾਂ, ਸਿਹਤ ਠੀਕ ਏ?
ਹਾਂਜੀ ਠੀਕ ਜੇ, ਵਧੀਆ।
ਚੱਲ ਵਧੀਆ ਹੀ ਚਾਹੀਦੀ ਆ।
ਹਾਂਜੀ, ਹੋਰ ਹੋ ਗਿਆ ਕੰਮ ਮਿਸਤਰੀਆਂ ਦਾ?
ਹਾਂ ਹਟ ਗਏ ਸੀ ਤੇ ਮੈਂ ਹੁਣ ਅੱਜ ਕਰਕੇ ਡਸਟਿੰਗ ਡੁਸਟਿੰਗ ਕਰਕੇ ਤੇ ਸਾਰਾ ਖਲਾਰਾ ਸਾਂਭਾਂ।
ਠੀਕ ਠੀਕ ਜੀ।
ਬੜਾ ਖਲਾਰਾ ਸੀਗਾ ਤੇ ਘੱਟਾ ਹੀ ਬੜਾ ਸੀ ਉਹ, ਤੇ ਮੈਂ ਕਿਹਾ ਚੱਲ ਕਰਕੇ ਥੋੜਾ ਤੇ ਹੌਲੀ ਹੌਲੀ ਝਾੜਾਂ ਤੇ ਫੇਰ ਹੀ ਗੱਲ ਬਣਨੀ ਹੁਣ।
ਠੀਕ ਆ, ਮੈਂ ਨਾ ਤੁਹਾਡੇ ਵੱਲ ਕੰਮ ਆਈ ਸੀ।
ਅੱਛਾ ਦੱਸ।
ਨਾ ਪਲਾਜੋ ਦੀ ਕਟਿੰਗ ਕਰ ਦਿੰਦੇ, ਮੇਰਾ ਪਲਾਜੋ ਸੀ ਤੇ ਮੈਂ ਕਿਹਾ ਚੱਲ ਕੱਟ ਦਿੰਦੇ।
ਕਿਹਦਾ, ਤੂੰ ਆਪਣਾ ਸੀਨਾ ਹੀ ਹੋ?
ਹਾਂਜੀ।
ਅੱਛਾ।
ਹਾਂਜੀ ਹਾਂਜੀ।
ਤੇ ਮੈਨੂੰ ਤੇ ਰਮਨ ਜਾਚ ਨਹੀਂ ਹੈਗੀ।
ਤੁਹਾਨੂੰ ਕਿੰਨੇ ਕਿਹਾ? ਤੁਸੀਂ ਮੈਨੂੰ ਜਾਚ ਸਿਖਾਈ ਆ।
ਨਹੀਂ, ਮੈਨੂੰ ਪਲਾਜੋ ਦੀ ਨੀ ਨਾ ਜਾਚ ਹੈਗੀ। ਹੈਂ?
ਕਿਉਂ, ਤੁਹਾਨੂੰ ਤੇ ਸਾਰਾ ਕੁਝ ਆਉਂਦਾ ਦੀਦੀ, ਕਿਉਂ ਏਦਾਂ ਕਰਨ ਦੇ ਜੇ?
ਰਮਨ ਜਿੰਨੀ ਕੁ ਅੱਗੇ ਤੂੰ ਮੇਰੇ ਨਾਲ ਨੇਕੀ ਕਰਦੀ ਓਨੀ ਕੁ ਤੂੰ ਗਾਂਹ ਕਰਨੀ ਆ ਮੇਰੇ ਨਾਲ।
ਮੈਂ ਕੀ ਕੀਤਾ?
ਹਾਂ ਤੂੰ ਕੁਛ ਨੀ ਕੀਤਾ ਹਨਾ, ਤੂੰ ਮੇਥੋਂ ਹੀ ਸਿੱਖ ਕੇ ਸਿਲਾਈ। ਮੈਂ ਤੈਨੂੰ ਚਾਹੁੰਦੀ ਨਹੀਂ ਸੀ ਕਹਿਣਾ, ਮੈਂ ਤਾਂ ਚੱਲ ਚੁੱਪ ਕੀਤੀ ਹਾਂ ਵੀ ਕੀ ਹਨਾ, ਚੱਲ ਜਾਣ ਸਿਆਣ ਆ, ਕੀ ਪੁੱਛਣਾ ਵਾ ਇਹਨੂੰ। ਪਰ ਤੂੰ ਤੇ ਇਹ ਆ ਕਿ ਮੇਥੋਂ ਹੀ ਸਭ ਕੁਛ ਸਿੱਖ ਕੇ ਤੇ ਮੈਨੂੰ ਹੀ ਕੀ ਕਹਿੰਦੇ ਹੁੰਦੇ, ਬਿੱਲੀ ਨੇ ਛੀ ਵਧਾਇਆ ਤੇ ਬਿੱਲੀ ਨੂੰ ਖਾਣ ਆਇਆ।
ਤੁਹਾਨੂੰ ਕਿਹਨੇ ਕਹਿ ਦਿੱਤਾ ਵਾ?
ਲੈ, ਜਿੰਨਾ ਜਿਹੜੇ ਇੰਨੇ ਇੰਨੇ ਚਿਰ ਦੇ ਮੇਰੇ ਕੋਲ ਕੱਪੜੇ ਸਵਾਉਂਦੇ ਉਹਨਾਂ ਮੈਨੂੰ ਦੱਸਣਾ ਨਹੀਂ ਭਲਾ? ਹੂੰ।
ਮੈਂ ਤੇ ਕਿਸੇ ਤੋਂ ਗੱਲ ਵੀ ਨਹੀਂ ਕੀਤੀ।
ਸਿਆਣੇ ਸੱਚ ਹੀ ਕਹਿੰਦੇ ਆ, ਕਹਿੰਦੇ ਵੀ ਨੇਕੀ ਜਿੰਨੀ ਮਰਜ਼ੀ ਕਿਸੇ ਨਾਲ ਕਰ ਲਓ, ਕੋਈ ਮੁੱਲ ਥੋੜਾ ਜਾਂਦਾ ਵਾ। ਤੇਰੇ ਨਾਲ ਮੈਂ ਕਿੰਨਾ ਜ਼ਿਆਦਾ ਕੀਤਾ, ਉਹਨਾਂ ਦਿਨਾਂ 'ਚ ਮੇਰੇ ਘਰ ਕਿੰਨਾ ਖਲਾਰਾ ਸੀ, ਮਿਸਤਰੀ ਲੱਗੇ ਜਿੰਨਾ ਚਿਰ ਸਿਲਾਈ ਸਿਖਾਈ ਮੈਂ, ਤੇ ਪਰ ਤੂੰ ਮੇਰਾ ਕੀ ਮੁੱਲ ਪਾਇਆ?
ਸਿਆਣੇ ਸੱਚ ਸਿਆਣਿਆਂ ਨੇ ਜਿਹੜੀਆਂ ਕਹਾਵਤਾਂ ਪਾਈਆਂ ਨਾ, ਉਹ ਸੱਚ ਹੀ ਪਾਈਆਂ ਵਾ। ਕਹਿੰਦੇ ਕਿ ਜਿੰਨਾ ਮਰਜ਼ੀ ਕਰ ਲੋ ਤੇ ਉਹ ਕੋਈ ਨੀ ਕਿਸੇ ਦਾ ਗੁਣ ਜਾਣਦਾ। ਮੈਂ ਤੇ ਫਿਰ ਉਹੀ ਹਿਸਾਬ ਕੀਤਾ ਹੀ ਉਹ ਵੀ ਹਾਂ, ਸਿਆਣੇ ਕਹਿੰਦੇ ਨੇਕੀ ਕਰ ਖੂਹ ਸੁੱਟ, ਮੈਂ ਤੇ ਉਹ ਸੁੱਟਤੀ। ਪਰ ਤੂੰ ਮੇ- ਮੇਰ- ਮੇਰਾ ਕੰਮ ਮੇਥੋਂ ਸਿੱਖ ਕੇ ਤੇ ਕੀ ਮੈਨੂੰ ਹੀ ਜਿਹੜਾ ਮੇਰੀ ਬਿੱਲੀ ਮੈਨੂੰ ਮਿਆਊ ਹੈਂ? ਕੋਈ ਗੱਲ ਨੀ, ਤੂੰ ਸਿੱਖੀ ਆ, ਤੂੰ ਕਰ, ਮੈਂ ਤੈਨੂੰ ਰੋਕਦੀ ਨੀ ਆ, ਪਰ ਪੁੱਤ ਏਦਾਂ ਨੀ ਕਹੀਦਾ ਹੁੰਦਾ ਕਿਸੇ ਨੂੰ ਵੀ ਆ ਉਹਨੂੰ ਤੇ ਜਾਚ ਹੀ ਨਹੀਂ ਆ, ਹਨਾ? ਹੁਣ ਕਿੰਨੇ ਸਾਲਾਂ ਦੀ ਮੈਨੂੰ ਨੌ ਦਸ ਸਾਲ ਹੋ ਗਏ ਆ ਸੂਟ ਸੀਂਦੀ ਨੂੰ, ਤੇ ਮੈਂ- ਨਾ ਜਾਂ ਤੇ ਤੂੰ ਮੇਥੋਂ ਨਾ ਸਿੱਖੀ ਹੋਵੇ ਤੇ ਫਿਰ ਤੇ ਕੋਈ ਗੱਲ ਨਹੀਂ ਆ, ਫਿਰ ਤੇ ਮੈਨੂੰ ਕੋਈ ਗੱਲ ਹੀ ਨਹੀਂ ਆ ਵੀ ਚੱਲ ਕੋਈ ਨਹੀਂ ਹਨਾ।
ਹਾਂਜੀ।
ਮੇਥੋਂ ਸਿੱਖ ਕੇ, ਮੇਥੋਂ ਵੰਨ ਸਵੰਨੇ ਗਲੇ ਬਣਾ ਕੇ ਡਿਜ਼ਾਈਨ ਕਰਕੇ, ਤੇ ਅੱਜ ਤੂੰ ਕਹਿੰਦੀ ਆ ਵੀ ਨਹੀਂ ਮੈਨੂੰ ਜਾਚ ਹੀ ਨਹੀਂ ਹੈਗੀ ਦੀਦੀ ਨੂੰ। ਏਦਾਂ ਗਲਤੀ ਨਹੀਂ ਰਮਨ, ਏਦਾਂ
ਗਲਤੀ ਹੋ ਗਈ ਦੀਦੀ। ਮੈਂ ਚੱਲ ਤੁਹਾਡੇ ਚਾਰ ਮੈਂਬਰ ਜੁੜੇ ਆ, ਚੱਲ ਮੇਰੇ ਕੋ ਆ ਜਾਇਆ ਕਰਨਗੇ, ਚੱਲ ਮੇਰਾ ਵੀ ਕੰਮ ਤੁਰ ਪਊਗਾ, ਮੈਂ ਤਾਂ ਤਾਂ ਕੀਤਾ।
ਰਮਨ ਗੱਲ ਇਹ ਨਹੀਂ ਹੈ ਕੰਮ ਤੋਰਨ ਦੀ, ਤੂੰ ਮ- ਮੈਨੂੰ ਕਹਿ ਦਿੰਦੀ, ਮੈਨੂੰ ਇੰਨੀ ਗੱਲ ਕਹਿ ਦਿੰਦੀ ਕਿ ਦੀਦੀ ਤੁਹਾਡੇ ਕੋਲ ਇੰਨੇ ਸੂਟ ਸੀਪਣੇ ਆਉਂਦੇ ਆ, ਮੈਨੂੰ ਇੱਕ ਅੱਧਾ ਸੂਟ ਸੀਨੇ ਦੇ ਦਿਆ ਕਰੋ, ਮੈਂ ਤੈਨੂੰ ਖੁਦ ਸੀਨੇ ਦੇ ਦਿੰਦੀ। ਏਦਾਂ
ਇਹੋ ਹੀ ਤਾਂ ਗਲਤੀ ਕਰ ਦਿੱਤੀ, ਚੱਲ ਮੈਂ ਉਦੋਂ ਤੁਹਾਨੂੰ ਪੁੱਛ ਲੈਂਦੀ ਤੇ ਚੱਲ।
ਏਦਾਂ ਡਾਕੇ ਮਾਰੇ ਥੋੜਾ ਗੱਲ ਚੱਲਦੀ ਹੁੰਦੀ ਆ, ਹੈਂ?
ਚੱਲ ਗਲਤੀ ਹੋ ਗਈ ਉਹ ਨਾ।
ਨਹੀਂ, ਪਰ ਇਹ ਗਲਤੀ ਗਾਂਹ ਤੋਂ ਵੀ ਇਹ ਥੋੜਾ ਯਾਦ ਰੱਖੀ ਨਾ ਕਿ ਜਿੰਨੇ ਕੀਤਾ ਹੋਵੇ ਨਾ ਉਹਦੇ ਪੈਰਾਂ ਥੱਲੇ ਉਹ ਨੀ ਜ਼ਮੀਨ ਖਸਕਾਈ ਦੀ ਹੁੰਦੀ। ਜਿਹੜਾ ਸਾਨੂੰ ਤੁਰਨਾ ਸਿਖਾਵੇ ਤੇ ਅੱਜ ਅਸੀਂ ਤੁਰ ਕੇ ਤੇ ਮੁੜ ਕੇ ਕਹਿੰਦੇ ਆ ਵੀ ਅਸੀਂ ਇਹ ਬੰਦਾ ਹੀ ਕੌਣ ਆ, ਹਨਾ? ਇਹ ਗੱਲ ਗਾਂਹ ਦੀ ਵੀ ਪੁੱਤ ਜ਼ਿੰਦਗੀ 'ਚ ਯਾਦ ਰੱਖਣੀ ਦੀ ਆ ਕਿ ਜਿੰਨੇ ਕਿਸੇ ਨੇ ਨੇਕੀ ਕੀਤੀ ਹੋਵੇ ਨਾ ਉਹਦਾ ਮੁੱਲ ਪਾਈਦਾ ਹੁੰਦਾ ਵਾ ਕਦੀ ਜ਼ਿੰਦਗੀ ਵਿੱਚ, ਕਿਉਂਕਿ ਅਹ ਸ- ਸਾਰਾ ਕੁਝ ਹੀ ਇੱਥੇ ਰਹਿ ਜਾਣਾ ਵਾ, ਕਿਸੇ ਨਾਲ ਕੁਛ ਨੀ ਨਾਲ ਹੁੰਦਾ।
ਹਾਂਜੀ ਦੀਦੀ।
ਇੱਕ ਨੇਕੀ ਆ ਜਿਹੜੀ ਬੰਦੇ ਨਾਲ ਜਾਂਦੀ ਆ ਤੇ ਇੱਕ ਦੁਨੀਆ ਟਿਕੀ ਵੀ ਤੇ ਇਸੇ ਵਿਸ਼ਵਾਸ ਤੇ ਹੀ ਆ।
ਠੀਕ ਜੀ। ਹਾਂਜੀ।
ਨਹੀਂ ਤੇ ਤੈਨੂੰ ਪਤਾ ਏਦਾਂ ਆਹ ਧਰਤੀ ਜਿਹੜੀ ਹੈ ਓਦਾਂ ਫੜ ਨਾ ਜਾਵੇ ਜੇ ਇੰਨਾ ਦੁਨੀਆ ਤੇ ਏਦਾਂ ਦਾ ਕਹਿਰ ਹੋਣ ਲੱਗ ਜੇ, ਹਨਾ?
ਕੋਈ ਨੀ ਦੀਦੀ, ਗਲਤੀ ਹੋ ਗਈ, ਹੁਣ ਨੀ ਮੈਂ ਕਿਸੇ ਨੂੰ ਵੀ ਆਂਦੀ ਹੈਗੀ।
ਹਾਂ ਤੂੰ ਕੋਈ ਨੀ, ਤੈਨੂੰ ਚਾਹੀਦੇ ਆ ਨਾ ਗਾਹਕ, ਤੂੰ ਮੈਨੂੰ ਦੱਸ, ਮੈਂ ਮੈਂ ਮੇਰੇ ਕੋਲ ਇੰਨੇ ਮੈਂਬਰ ਆਉਂਦੇ ਆ, ਮੇਰੇ ਸ- ਮੇਰੇ ਕੋਲ ਤੇ ਸੀਪ ਦੇ ਨੀ ਸੂਟ ਢੇਰਾਂ ਦੇ ਢੇਰ ਲੱਗੇ ਰਹਿੰਦੇ ਆ ਮੇਰੇ ਤੋਂ। ਮੈਨੂੰ ਦੱਸ ਵੀ ਦੀਦੀ ਮੈਨੂੰ ਸੂਟ ਚਾਹੀਦੇ ਹੁੰਦੇ, ਮੈਂ ਤੈਨੂੰ ਦੇ ਦਿਆ ਕਰੂੰਗੀ, ਕੋਈ ਗੱਲ ਨੀ ਹੈਗੀ।
ਠੀਕ ਜੇ ਦੀਦੀ।
ਪਰ ਏਦਾਂ ਨੀ ਹੁੰਦਾ ਵੀ ਕਿਸੇ ਦੇ ਪੈਰਾਂ ਵਿੱਚ ਕੰਡੇ ਨੀ ਵਿਛਾਈਦੇ ਹੁੰਦੇ।
ਠੀਕ ਆ ਦੀਦੀ, ਤੁਸੀਂ ਤਾਂ ਮੈਨੂੰ ਸ਼ਰਮਿੰਦਾ ਹੀ ਕਰਤਾ ਜੇ।
ਠੀਕ ਆ, ਸਿਆਣੀ ਬਣਦਾ। ਸ਼ਰਮਿੰਦੀ ਨੀ ਗੱਲ ਤੇ ਤੂੰ ਨਿਆਣੀ ਆ, ਮੇਰਾ ਫਰਜ਼ ਬਣਦਾ ਵਾ ਤੈਨੂੰ ਸਮਝਾਉਣਾ, ਹੈਂ?
ਚਲੋ ਠੀਕ ਜੇ।
ਮੈਂ ਕਹਿਣਾ, ਮੈਂ ਮੈਨੂੰ ਬੜੇ ਦਿਨਾਂ ਦਾ ਫੋਨ ਆਇਆ ਸੀ ਸਾਰਾ, ਲਵਲੀ ਦਾ ਆਇਆ, ਸੋਨੂ ਦਾ ਆਇਆ, ਰਤਨਜੀਤ ਆਂਟੀ ਆਈ ਮੇਰੇ ਵੱਲ, ਸਾਰੇ ਕਹਿੰਦੇ ਕਿ ਉਹ ਤੁਹਾਡੇ ਸਾਰੇ ਮੈਂਬਰ ਜਿਹੜੇ ਆ ਉਹ ਕਹਿੰਦੀ ਆ ਵੀ ਮੇਰੇ ਵੱਲ ਆਓ, ਸਿਲਾਈ ਸ- ਮੇਰੇ ਕੋਲ ਸੂ- ਸੂਟ ਸਿੱਖੋ, ਹਨਾ?
ਅੱਛਾ।
ਪਰ ਕੋਈ ਗੱਲ ਨਹੀਂ ਹੈ, ਚੱਲ ਤੂੰ ਮੇਰੇ ਕੋਲ ਲੈ ਜਾ ਕਰ ਸੂਟ, ਤੂੰ ਸੀ ਲਿਆ ਕਰ, ਚੰਗਾ?
ਠੀਕ ਜੇ ਦੀਦੀ।
ਹਾਂ ਕੋਈ ਨੀ, ਮੈਂ ਤੇ ਫਿਰ ਉਹੀ ਸਮਝੂੰਗੀ ਕਿ ਕਹਿੰਦੇ ਨੇਕੀ ਕਰ ਖੂਹ ਸੁੱਟ ਹੈ। ਕੋਈ ਗੱਲ ਨਹੀਂ ਹੈ।
ਨਾ ਸ਼ਰਮਿੰਦਾ ਕਰੋ ਹੁਣ ਦੀਦੀ।
ਨਹੀਂ ਕੋਈ ਨੀ, ਤੂੰ ਲੈ ਆਈ ਪਲਾਜੋ, ਮੈਂ ਸਿਖਾ ਦਾਂਗੀ ਤੈਨੂੰ।
ਠੀਕ ਜੇ ਦੀਦੀ।
ਆਹੋ, ਤੇ ਕਿ- ਕਿਹਦਾ ਲਵਲੀ ਦਾ ਪਲਾਜੋ ਸੀਨਾ ਹੀ ਹੋ?
ਹਾਂਜੀ, ਲਵਲੀ ਦਾ ਹੀ।
ਆਹ ਆਪਣਾ ਪਈ ਕਹਿੰਦੀ ਮੈਂ ਆਪਣਾ ਸੀਨਾ, ਚੱਲ ਕੋਈ ਗੱਲ ਨਹੀਂ ਆ, ਟੈਨਸ਼ਨ ਨਾ ਲੈ, ਲੈ ਆਵੀਂ, ਮੈਂ ਖਲਾਰਾ ਸਾਂਭ ਲਾਂ ਤੇ ਫਿਰ ਲੈ ਆਵੀਂ।
ਠੀਕ ਜੇ। ਚਲੋ ਠੀਕ। ਠੀਕ ਠੀਕ ਜੀ।
ਚੱਲ ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਸਾਡੇ ਕੋਲ ਟਾਈਮ ਤੇ ਨਹੀਂ ਹੈਗਾ, ਤੁਹਾਨੂੰ ਪਤਾ ਤੁਸੀਂ ਸਾਰਾ ਸ਼ਾਇਦ ਮੇਰਾ ਖਲਾਰਾ ਵੇਖ ਹੀ ਲਿਆ ਹੋਣਾ ਮੇਰੇ ਘਰ ਦਾ, ਤੇ ਇਸ ਕਰਕੇ ਟਾਈਮ ਦੀ ਕਾਫੀ ਚੱਲਣ ਦੀ ਹੈ ਤੰਗੀ ਜੀ। ਤੇ ਫਿਰ ਵੀ ਅਸੀਂ ਥੋੜੇ ਤੋਂ ਥੋੜਾ ਟਾਈਮ ਕੱਢ ਕੇ ਆਖੀਦਾ ਕਿ ਜ਼ਰੂਰ ਥੋੜਾ ਕੁਛ ਨਾ ਕੁਛ ਚਲੋ ਪਾਇਆ ਜਾਵੇ, ਤੁਹਾਨੂੰ ਦਿਖਾਇਆ ਜਾਵੇ, ਹਨਾ।
ਮੈਂ ਮੈਨੇਜ ਨਹੀਂ ਹੋਣ ਦਿਆ ਹਜੇ ਕਿ ਮਤਲਬ ਟਾਈਮ ਦੇ ਮਿਸਤਰੀਆਂ ਦੇ ਲੱਗਣ ਨਾਲ ਥੋੜਾ ਜਿਹਾ ਦਿੱਕਤ ਆਉਂਦੀ।
ਹਾਂ, ਸਹੀ ਗੱਲ ਆ, ਕੁਛ ਸਹੀ ਤਰ੍ਹਾਂ ਸਾਡੇ ਕੋਲ ਹੋ ਨਹੀਂ ਰਿਹਾ ਹਨਾ। ਫਿਰ ਵੀ ਅਸੀਂ ਥੋੜੇ ਤੋਂ ਥੋੜਾ ਟਾਈਮ ਕੱਢ ਕੇ ਅਸੀਂ ਆਖੀਦਾ ਕਿ ਜ਼ਰੂਰ ਚਲੋ ਤੁਹਾਡੇ ਤੱਕ ਕੁਛ ਨਾ ਕੁਛ ਪਹੁੰਚਾਈਏ।
ਹਾਂਜੀ।
ਬਾਕੀ ਤੁਹਾਨੂੰ ਸਾਡੀਆਂ ਇਹ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਕਮੈਂਟ ਜ਼ਰੂਰ ਕਰਿਆ ਕਰੋ,
ਹਾਂ, ਜੇ ਤੁਹਾਨੂੰ ਸਹੀ ਲੱਗਦੀ ਤਾਂ ਵੀ ਕਰਿਆ ਕਰੋ, ਤੁਹਾਨੂੰ ਨਹੀਂ ਸਹੀ ਲੱਗਦੀ ਤਾਂ ਵੀ ਕਰਿਆ ਕਰੋ।
ਤਾਂ ਵੀ ਕਰਦਿਆ ਕਰੋ।
ਤੇ ਤੁਹਾਡੇ ਇਹ ਕਮੈਂਟ ਨਾਲ ਸਾਡਾ ਹੌਸਲਾ ਵੱਧਦਾ ਆ ਤੇ ਫਿਰ ਸਾਨੂੰ ਉਤਸ਼ਾਹ ਆਉਂਦਾ ਆ ਤੇ ਫਿਰ ਅਸੀਂ ਹੋਰ ਚਾਹੁੰਦੇ ਆ ਕਿ ਚਲੋ ਕੁਛ ਵਧੀਆ ਕੀਤਾ ਜਾਵੇ। ਬਾਕੀ ਜੀ ਅਸੀਂ ਇਹ ਛੋਟੀ ਜਿਹੀ ਇੱਕ ਵੀਡੀਓ ਜਿਹੜੀ ਬਣਾਈ ਹੈ, ਇਹਦੇ ਵਿੱਚ ਬੜੀ ਵਧੀਆ ਸਿੱਖਿਆ ਨਿਕਲਦੀ ਆ। ਵੇਖੋ ਜਿਹੜੇ ਸਿਆਣੇ ਕਹਿੰਦੇ ਕਿ ਨੇਕੀ ਕਰ ਖੂਹ ਸੁੱਟ, ਹਨਾ, ਇਹ ਉਹ ਹਿਸਾਬ ਆ ਕਿ ਵੇਖੋ ਜਿਹੜਾ ਕੋਈ ਕਿਸੇ ਨੂੰ ਅੱਗੇ ਵਧਣ ਦੇ ਵਿੱਚ ਹੈਲਪ ਕਰਦਾ ਆ, ਬਾਅਦ ਵਿੱਚ ਅੱਗੇ ਵੱਧ ਕੇ ਆਪਾਂ ਇਹ ਕਹਿ ਦਿੰਦੇ ਆ ਕਿ ਨਹੀਂ ਉਹ ਦੂਜੇ ਬੰਦੇ ਨੂੰ ਤਾਂ ਕੁਛ ਪਤਾ ਹੀ ਨਹੀਂ ਆ, ਜੋ ਜਾਣਦੇ ਅਸੀਂ ਜਾਣਦੇ ਆ, ਹਨਾ।
ਜਿਹਦੇ ਕੋ ਆਪਾਂ ਕੋਈ ਸਿੱਖਿਆ ਹੁੰਦਾ ਵਾ, ਆਪਾਂ ਉਹਨੂੰ ਹੀ ਬੁਰਾ ਬਣਾ ਦਿੰਦੇ ਆ ਕਿ ਹਾਂ ਬਈ ਉਹਨੂੰ ਤਾਂ ਜਾਚ ਨਹੀਂ ਹੈਗੀ, ਆਹ ਨਹੀਂ ਹੈਗਾ, ਜੋ ਵੀ ਆ।
ਹਾਂਜੀ, ਤੇ ਪਰ ਇਹ ਆ ਕਿ ਚਲੋ ਆਪਾਂ ਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਕੋਈ ਕਿਸੇ ਨੇ ਕਿਤੇ ਵੀ ਕਿਸੇ ਦੀ ਹੈਲਪ ਕੀਤੀ ਹੋਵੇ ਉਹਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਆ। ਤੇ ਬਾਕੀ ਲੈਣੀ ਸਭ ਨੇ ਆਪੋ ਆਪਣੀ ਕਿਸਮਤ ਆ ਜੀ। ਤੇ ਬਾਕੀ ਤੁਹਾਨੂੰ ਕੁਛ ਵੀ ਇਹ ਵੀਡੀਓ 'ਚ ਵਧੀਆ ਲੱਗੇ ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ।
ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
ਤੇ ਬਾਕੀ ਧੰਨਵਾਦ ਜੀ। ਹਾਂਜੀ ਮੰਮੀ, ਅੱਜ ਤੁਸੀਂ ਕੁਛ ਨਹੀਂ ਬੋਲੇ।
ਚੱਲ ਤੁਸੀਂ ਬੋਲ ਲਿਆ, ਮੈਂ ਬੋਲਿਆ, ਇੱਕੋ ਗੱਲ ਹੀ।
ਨਹੀਂ, ਤੁਹਾਡਾ ਕਹਿਣਾ ਹੋ ਰਿਹਾ ਨਾ।
ਜੋ ਮੈਂ ਬੋਲਣਾ ਸੀ ਉਹ ਤੁਸੀਂ ਬੋਲ ਦਿੱਤਾ।
ਨਹੀਂ, ਲੋਕੀ ਸਾਡੀ ਮੰਮੀ ਨੂੰ ਬਹੁਤ ਪਸੰਦ ਕਰਦੇ ਆ ਸਾਰੇ। ਇੱਕ ਇੱਕ ਨਾ ਉਹ ਗੁਰਮੀਤ ਕੌਰ ਹੈਗੇ ਆ ਉੱਥੇ, ਉਹਨਾਂ ਦਾ ਹਮੇਸ਼ਾ ਮੈਸੇਜ ਆਉਂਦਾ ਆ, ਉਹ ਮੰਮੀ ਨੂੰ ਬਹੁਤ ਪਸੰਦ ਕਰਦੇ। ਮੈਨੂੰ ਸਾਰੇ ਕਹਿੰਦੇ ਤੇ ਤੇਰੀ ਮੰਮੀ ਬੜੇ ਪਿਆਰੇ ਆ, ਮੰਮੀ ਬਹੁਤ ਸੋਹਣੇ। ਮੈਂ ਕਿਹਾ ਇਹ ਤਾਂ ਗੱਲ ਮੰਨਣੀ ਪਊਗੀ, ਮੇਰੀ ਮੰਮੀ ਹੈ ਸੱਚੀ ਬਹੁਤ ਸੋਹਣੀ ਆ।
ਚਲੋ ਗਾ- ਗੱਲ ਇਸ ਤਰ੍ਹਾਂ ਦੀ ਹੈ ਕਿ ਚਲੋ ਜੇ ਕਿਸੇ ਨੇ ਨੇਕੀ ਕੀਤੀ ਹੋਏ ਤੇ ਉਹਨੂੰ ਭੁਲਾਉਣਾ ਨਹੀਂ ਚਾਹੀਦਾ, ਹੈ ਨਾ।
ਜਦ ਬਿਲਕੁਲ।
ਇਨਸਾਨੀਅਤ ਇਹ ਕਹਿੰਦੀ ਆ ਕਿ ਜੇਕਰ ਤੁਹਾਡੇ ਨਾਲ ਕੋਈ ਗੁਣ ਕਰਦਾ ਨਾ ਤਾਂ ਉਹਨੂੰ ਸਾਰੀ ਜ਼ਿੰਦਗੀ ਯਾਦ ਰੱਖੋ, ਇਹ ਨਹੀਂ ਕਿ ਉਹਦੇ ਪਿੱਛੇ ਪਿੱਛੇ ਥੱਲੇ ਥੱਲੇ ਦਾਤਰੀ ਫਿਰੋ।
ਹੂੰ ਬਿਲਕੁਲ।
ਇਹ ਗੱਲ ਮਾੜੀ ਹੈ, ਹੈ ਨਾ।
ਹਾਂ ਬਿਲਕੁਲ, ਇਹ ਆ ਕਿ ਆਪਾਂ ਸਿੱਖ ਕੇ ਤੇ ਮੁੜ ਕੇ ਕਹਿੰਦੇ ਤੁਹਾਨੂੰ ਕੀ ਪਤਾ, ਸਾਨੂੰ ਸਾਰਾ ਕੁਝ ਪਤਾ ਆ ਨਾ।
ਹਾਂ, ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਤੇ ਚਲੋ ਬਾਕੀ ਤੁਹਾਨੂੰ ਵਧੀਆ ਲੱਗਦਾ ਤੇ ਜਰੂਰ ਸਾਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।